ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਇੱਥੇ ਲੱਗੇ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ ਮਾਰਨਿੰਗ ਤੋਂ। ਇਹ ਹੈਗਾ ਸੀ ਸ਼ਾਇਦ ਸੱਤ ਅੱਠ ਵਜੇ ਦਾ ਟਾਈਮ ਸੀਗਾ, ਮੈਨੂੰ ਪੱਕਾ ਤਾਂ ਨਹੀਂ ਯਾਦ ਹੈਗਾ ਜੀ। ਬਸ ਮੈਨੂੰ ਇਹ ਸੀ, ਮੈਂ ਕਿਹਾ ਵੀ ਜਿਵੇਂ ਵਿਹੜੇ ਦਾ ਸਾਫ਼ ਸਫਾਈਆ ਕਰ ਲਿਆ ਸੀਗਾ, ਵੀ ਨਾਲ ਅੰਦਰਲੇ ਅੰਦਰ ਮੈਂ ਝਾੜੂ ਲਾਉਣ ਲੱਗ ਗਈ ਸੀ, ਨਾਲ ਧੋ ਲਏ ਸੀ ਕੱਪੜੇ, ਵੀ ਕੱਪੜੇ ਧੋਤੇ ਜਾਣਗੇ। ਮੈਨੂੰ ਇਹ ਹੋ ਜਾਂਦਾ ਜੀ ਵੀ ਚੱਲ ਜਦ ਨੂੰ ਕੰਮ ਕਾਰ ਕਰਕੇ ਆਪਾਂ ਫ੍ਰੀ ਹੋਣਾ ਹੈ ਵੀ ਉਦੋਂ ਤੱਕ ਕੱਪੜੇ ਸੁੱਕ ਜਾਣਗੇ, ਫਿਰ ਵੀ ਸਾਂਭੇ ਜਾਂਦੇ ਨੇ। ਨਹੀਂ ਫਿਰ ਇਹ ਹੋ ਜਾਂਦਾ ਵੀ ਸਾਰਾ ਦੁਪਹਿਰਾ ਰੜਦੇ ਰਹਿੰਦੇ ਨੇ, ਹੈ ਨਾ। ਫਿਰ ਇੱਕ ਵੀ ਅੱਜ ਕੱਲ੍ਹ ਦੀ ਧੁੱਪ ਇੰਨੀ ਤੇਜ਼ ਹੁੰਦੀ ਆ, ਕੱਪੜਿਆਂ ਦੇ ਰੰਗ ਨਹੀਂ ਛੱਡਦੀ ਹੈਗੀ। ਰੋਟੀ ਖਾ ਖਾ ਲਈ ਸੀ, ਹਾਂਜੀ ਰੋਟੀ ਖਾ ਲਈ ਸੀ ਅਸੀਂ, ਬਸ ਵਿਹਲੇ ਸੀਗੇ। ਡੈਡੀ ਗਏ ਹੋਏ ਸੀਗੇ, ਆਪਣੇ ਗੁਆਂਢ ਦੇ ਵਿੱਚ ਇੱਕ ਮਰਗਤ ਹੋ ਗਈ, ਉਹਨਾਂ ਦੇ ਫੁੱਲ ਚੁਗਣੇ ਸੀਗੇ। ਅੱਜ ਫੁੱਲਾਂ ਦੀ ਜੋ ਰਸਮ ਹੁੰਦੀ ਹੈ ਉਹ ਸੀਗੀ, ਹੈ ਨਾ। ਫੁੱਲ ਚੁਗਣ ਜਾਣਾ ਸੀਗਾ, ਤਾਂ ਕਰਕੇ ਫਿਰ ਉਹਨਾਂ ਦੇ ਘਰ ਗਏ ਹੋਏ ਸੀ। ਬਸ ਮੈਨੂੰ ਇਹ ਸੀ, ਮੈਂ ਕੁਛ ਮੈਨੂੰ ਇਹ ਸੀ, ਮੈਂ ਕਿਹਾ ਵੀ ਜਿਵੇਂ ਹੁਣ ਇਹ ਪੱਗ ਆ, ਹੈ ਨਾ, ਵੀ ਇਹ ਇਹਨਾਂ ਨੂੰ ਜਦ ਨੂੰ ਮੈਂ ਦੂਜੇ ਕੱਪੜੇ ਦੂਜੇ ਕੱਪੜੇ ਮੈਨੂੰ ਇਹ ਸੀਗਾ ਵੀ ਸੁੱਕਣੇ ਨੇ, ਉਦੋਂ ਤੱਕ ਮੈਂ ਇਹਨਾਂ ਨੂੰ ਚੱਕ ਲੂੰਗੀ। ਵੀ ਇਹ ਜਿਹੜੇ ਆਂਟੀ ਆਏ ਹੋਏ ਨੇ, ਜਾ ਰਹੇ ਨੇ, ਮਤਲਬ ਇਹ ਡੈਡੀ ਉਹਨਾਂ ਦੇ ਮਾਸੀ ਦੀ ਨੂੰਹ ਆ, ਹਾਂਜੀ ਉਹਨਾਂ ਮਾਸੀ ਦੀ ਨੂੰਹ ਆ ਜੀ। ਇਹ ਆਪਣੇ ਪਿੰਡ 'ਚ ਨੇ ਇਹ, ਮਤਲਬ ਆਪਣਾ ਇੱਧਰਲੀ ਸਾਈਡ ਰਹਿ ਜਾਂਦਾ ਘਰ ਇਹਨਾਂ ਦਾ, ਪਿੰਡ ਦੇ ਆਪੋਜੀਟ ਸਾਈਡ ਚਲੇ ਜਾਂਦਾ, ਜਾਣੀ ਦੋਨੋਂ ਪਿੰਡਾਂ ਦੇ ਅਲੱਗ ਅਲੱਗ, ਪਿੰਡ ਦੇ ਇੱਕ ਇੱਕ ਦੂਜੇ ਪਾਸੇ ਨੇ, ਬਸ ਐਵੇਂ ਨੇ ਘਰ। ਬਸ ਜੀ ਉਹ ਚਲੇ ਗਏ ਸੀ। ਮੇਰੇ ਕੱਪੜੇ ਜਿਹੜੇ ਪਹਿਲਾਂ ਦੇ ਧੋਤੇ ਹੋਏ ਸੀ, ਜਿਵੇਂ ਹੁਣ ਗੁਰਦੁਆਰਾ ਸਾਹਿਬ ਹੋ ਜਾਂਦਾ ਸਵੇਰੇ ਸ਼ਾਮ ਚਲੋ ਜਾਣ ਨੂੰ, ਹੈ ਨਾ, ਵੀ ਉੱਥੇ ਜਾ ਆਈਦਾ, ਵੀ ਚਲੋ ਇੱਕ ਬਹਾਨਾ ਹੁੰਦਾ ਹੈ ਨਾ ਬੰਦੇ ਨੂੰ, ਪਰਮਾਤਮਾ ਕਿਰਪਾ ਕਰਦੇ ਨੇ ਤਾਂ ਸੇਵਾ ਲੈਂਦੇ ਨੇ, ਬੰਦਾ ਕੌਣ ਹੁੰਦਾ ਹੈ ਨਾ ਸੇਵਾ ਕਰਨ ਵਾਲਾ। ਬਸ ਕੱਪੜੇ ਧੋਤੇ ਸੀ, ਸਾਂਭਣ ਤੋਂ ਥੋੜ੍ਹੇ ਜਿਹੇ ਰਹਿੰਦੇ ਸੀਗੇ। ਮੰਮੀ ਮੈਨੂੰ ਹੱਸਦੇ ਸੀਗੇ ਹਜੇ, ਮੈਨੂੰ ਕਹਿੰਦੇ ਲਿਆ ਜੇ ਕੋਈ ਕੰਮ ਕਰਨ ਵਾਲਾ ਵੀ ਚੱਲ ਮੈਂ ਕਰਕੇ ਦੇਖਦੀ ਹਾਂ। ਮੈਂ ਕਿਹਾ ਨਹੀਂ ਮੰਮੀ, ਮੈਂ ਕਿਹਾ ਚੱਲ ਤੁਸੀਂ ਜੇ ਇੰਨਾ ਤੁਹਾਨੂੰ ਆਏਂ ਹੈਗਾ ਵੀ, ਕਿਉਂਕਿ ਜ਼ਿਆਦਾ ਦੇਰ ਖੜ੍ਹਨ ਵਾਲਾ ਤਾਂ ਨਹੀਂ, ਹਜੇ ਖੜ੍ਹ ਨਹੀਂ ਹੁੰਦਾ ਹੈਗਾ, ਕਈ ਵਾਰੀ ਚੱਕਰ ਆ ਜਾਂਦਾ। ਪਰ ਇਹ ਸੀਗਾ, ਮੈਂ ਕਿਹਾ ਵੀ ਚੱਲ ਕੱਪੜੇ ਪਏ ਨੇ ਮੈਂ ਵੀ ਤੁਹਾਨੂੰ ਥੋੜ੍ਹੀ ਜਿਹੀ ਮੈਂ ਚੱਕ, ਮੈਂ ਕਿਹਾ ਵੀ ਜੇ ਤੁਹਾਡੇ ਚੱਲ ਬਾਹਾਂ ਨਹੀਂ ਉਹ ਹੁੰਦੀਆਂ ਹੈਗੀਆਂ ਵੀ ਤੈਅ ਲਗਾ ਲਓ ਉਹਨਾਂ ਦੀ, ਵੀ ਫਿਰ ਮੈਂ ਚੱਕ ਕੇ ਰੱਖ ਦੂੰਗੀ। ਜਦ ਨੂੰ ਹਜੇ ਇਹ ਭਾਬੀ ਜੀ ਵੀ ਆਈ ਆਏ ਸੀਗੇ। ਮੈਂ ਕਿਹਾ ਵੀ ਸਵੇਰੇ ਤਾਂ ਚਲੋ ਇਹ ਹੁੰਦਾ ਵੀ ਜਾ ਆਉਂਦੇ ਹੁੰਦੇ ਹਾਂ, ਜਿਵੇਂ ਸਾਢੇ ਕੁ ਪੰਜ ਵਜੇ ਜਾਂਦੇ ਹੁੰਦੇ ਹਾਂ, ਫਿਰ ਅੱਠ ਸਾਢੇ ਅੱਠ ਵਜੇ ਤੱਕ ਗੁਰਦੁਆਰਾ ਸਾਹਿਬ ਜਿਵੇਂ ਸਵੇਰੇ ਪ੍ਰਸ਼ਾਦਿਆਂ ਦੀ ਸੇਵਾ ਉਹ ਕਰਕੇ ਆ ਜਾਂਦੇ ਹੁੰਦੇ ਹਾਂ। ਉਸ ਤੋਂ ਬਾਅਦ ਫਿਰ ਸ਼ਾਮ ਨੂੰ ਜਾਂਦੇ ਹਾਂ, ਦੁਪਹਿਰ ਟਾਈਮ ਜਾ ਨਹੀਂ ਹੁੰਦਾ ਹੈਗਾ। ਇਹ ਹੁੰਦਾ ਨਾ ਜੀ ਵੀ ਫਿਰ ਦਿਨ ਦੇ ਵੀ ਮਤਲਬ ਆਪਦੇ ਘਰ ਦੇ ਵੀ ਕੰਮ ਕਾਰ ਦੇਖਣੇ ਹੁੰਦੇ ਨੇ ਉਸ ਹਿਸਾਬ ਨਾਲ।
ਬਸ ਇੱਥੇ ਹੈਗਾ ਸੀ ਮੈਨੂੰ ਲੱਗਦਾ ਚਾਰ ਕੁ ਚਾਰ, ਸ਼ਾਇਦ ਚਾਰ, ਸਾਢੇ ਕੁ ਚਾਰ ਵਜੇ। ਬਸ ਮੈਨੂੰ ਇਹ ਸੀ, ਮੈਂ ਕਿਹਾ ਵੀ ਦੁਬਾਰਾ ਨਹਾ ਧੋ ਕੇ ਗੁਰਦੁਆਰਾ ਸਾਹਿਬ ਜਾਣਾ ਸੀ, ਤਾਂ ਕਰਕੇ ਮੈਨੂੰ ਇਹ ਹੋ ਗਿਆ ਵੀ ਚੱਲ ਮੈਂ ਕਿਹਾ ਮੈਂ ਨਹਾਉਣਾ ਵੀ ਨਹਾਉਣਾ ਹੈ, ਮੈਂ ਕਿਹਾ ਨਾਲੇ ਸਿਰ ਨਹਾ ਲੂੰਗੀ, ਵੀ ਨਾਲ ਦੀ ਨਾਲ ਚੱਲ ਸਿਰ ਨਹਾਉਣਾ ਹੈ ਤਾਂ ਕਲਰ ਲਾ ਲੈਂਦੀ ਹਾਂ। ਬਸ ਮੈਨੂੰ ਐਵੇਂ ਬਹਾਨਾ ਜਿਹਾ ਹੋ ਜਾਂਦਾ ਜਾਣੀ ਐਂ ਵੀ ਜਿਵੇਂ ਹੁਣ ਸਿਰ ਸੁਰ ਧੋਣਾ ਹੈ, ਪਾਣੀ ਵੀ ਸ਼ੈਂਪੂ ਕਰਨ ਵਾਲਾ ਹੀ ਆ ਤਾਂ ਕਲਰ ਲਗਾ ਲੈਂਦੇ ਹਾਂ, ਵੀ ਐਂ ਕੋਈ ਸਪੈਸ਼ਲ ਜਿਹਾ ਨਹੀਂ ਹੁੰਦਾ ਹੈਗਾ ਵੀ ਹਾਂ ਲਗਾਉਣਾ ਹੀ ਲਗਾਉਣਾ ਹੈ। ਮੈਂ ਕਿਹਾ ਨਾਲ ਫਿਰ ਜਿਹੜੇ ਕੰਮ ਕਾਰ ਸ਼ਾਮ ਦੇ ਥੋੜ੍ਹੇ ਬਹੁਤੇ ਮੇਰੇ ਕਰਨ ਵਾਲੇ ਸੀ ਘਰ ਦੇ, ਵੀ ਉਹ ਕਰ ਲੂੰਗੀ, ਵੀ ਫਿਰ ਗੁਰਦੁਆਰਾ ਸਾਹਿਬ ਤੋਂ ਆਉਂਦਿਆਂ ਨੂੰ ਤਾਂ ਨਾ ਵੀ ਕੁਵੇਲਾ ਹੋ ਜਾਂਦਾ ਹੁੰਦਾ, ਜਾਣੀ ਹਨੇਰਾ ਜਿਹਾ ਹੀ ਹੋ ਜਾਂਦਾ। ਜਿਵੇਂ ਸਵੇਰੇ ਤਾਂ ਚਲੋ ਐਂ ਹੋ ਜਾਂਦਾ ਵੀ ਦੋ ਤਿੰਨ ਕੁ ਘੰਟੇ ਸਵੇਰੇ ਹੁੰਦੇ ਨੇ, ਫਿਰ ਦੁਪਹਿਰ ਨੂੰ ਟਾਈਮ ਹੀ ਨਹੀਂ ਹੁੰਦਾ ਹੈਗਾ। ਵੀ ਘਰ ਦੇ ਜਿਹੜੇ ਕਰਨ ਵਾਲੇ ਨੇ ਉਹ ਕਰ ਲਈਦੇ ਹੁੰਦੇ ਨੇ, ਸ਼ਾਮ ਟਾਈਮ ਤੱਕ ਜਿਹੜੇ ਕਰਨ ਵਾਲੇ ਹੁੰਦੇ ਨੇ ਚਲੋ ਉਹ ਹੋ ਜਾਂਦੇ ਨੇ। ਕੁਛ ਮੈਨੂੰ ਇਹ ਹੋ ਜਾਂਦਾ ਵੀ ਕੁਛ ਦੇਰ ਬਾਅਦ ਚੱਲ ਵੀ ਮੰਮੀ ਫਿਰ ਬਾਹਰ ਵਿਹੜੇ 'ਚ ਬੈਠ ਜਾਣਗੇ, ਆਪਦਾ ਰੈਸਟ ਕਰ ਲੈਣਗੇ, ਵੀ ਚੱਲ ਬ ਉਹਦੇ ਕਰਕੇ ਫਿਰ ਅਸੀਂ ਜਾ ਆਉਂਦੇ ਹੁੰਦੇ ਹਾਂ ਹੈ ਨਾ। ਵੀ ਦਿਨ ਦੇ ਵਿੱਚ ਫਿਰ ਮੰਮੀ ਕੋਲ ਜਿਵੇਂ ਹੁਣ ਕੋਈ ਨਹੀਂ ਹੁੰਦਾ ਹੈਗਾ, ਫਿਰ ਔਖਾ ਲੱਗਦਾ ਏ। ਅਸੀਂ ਕਲਰ ਲਗਾ ਕੇ ਫਿਰ ਕਰਦੇ ਹਾਂ ਜਿਹੜੇ ਥੋੜ੍ਹੇ ਬਹੁਤੇ ਕੰਮ ਕਾਰ ਕਰਨ ਵਾਲੇ ਨੇ। ਇੱਥੇ ਮੈਂ ਪਤਾ ਨਹੀਂ ਗੁਰਪ੍ਰੀਤ ਨਾਲ ਕੋਈ ਗੱਲਾਂ ਕਰ ਰਹੀ ਸੀਗੀ, ਮੰਮੀ ਸੀਗੇ ਨਾਲ ਕੋਲ ਹੀ, ਇੱਥੇ ਕੂਲਰ ਕੋਲੇ ਬਹਿ ਗਏ ਸੀ, ਨਾਲੇ ਗੁਰਪ੍ਰੀਤ ਨਾਲ ਕੁਛ ਗੁਰਪ੍ਰੀਤ ਬਾਹਰ ਫਿਰਦਾ ਸੀ, ਉਹਨੂੰ ਮੈਂ ਕੁਛ ਪੁੱਛਣ ਲੱਗੀ ਹੋਈ ਸੀ, ਪਤਾ ਨਹੀਂ ਕੀ, ਹੁਣ ਤਾਂ ਮੇਰੇ ਫਿਲਹਾਲ ਦਿਮਾਗ 'ਚ ਨਹੀਂ ਆਇਆ ਹੈਗਾ। ਕਲਰ ਲਗਾ ਕੇ ਫਿਰ ਮੈਨੂੰ ਇਹ ਹੋ ਗਿਆ ਸੀ, ਮੈਂ ਕਿਹਾ ਵੀ ਚਲ ਜਿਹੜਾ ਸ਼ਾਮ ਨੂੰ ਸ਼ੇਕ ਬਣਾਉਣਾ ਏ, ਵੀ ਉਹ ਫਰੂਟ ਕੱਟ ਕੇ ਰੱਖ ਲੈਂਦੀ ਹਾਂ, ਵੀ ਜਦੋਂ ਗੁਰਪ੍ਰੀਤ ਫਿਰ ਆਏਂ ਹੁੰਦਾ ਵੀ ਸ਼ਾਮ ਧਾਰ ਸਵੇਰੇ ਸ਼ਾਮ ਜੀ ਇਹੀ ਚੋਂਦਾ ਹੁੰਦਾ, ਮੈਂ ਨਹੀਂ ਚੋਂਦੀ ਕੁਛ। ਇਹਦੀਆਂ ਜਿਹੜੀਆਂ ਬੈੜੀਆਂ ਨੇ ਨਾ ਵੀ ਉਹ ਦਿੰਦੀ ਨਹੀਂ ਹੈਗੀ। ਮੱਝ ਤਾਂ ਚਲੋ ਦਿੰਦੀ ਉਹ ਇੱਕ ਟਾਈਮ ਹੁੰਦੀ ਆ, ਉਹ ਵੀ ਇਹਦੇ ਹੱਥ ਪਈ ਹੋਈ ਆ, ਜਿਹੜੀ ਬੈੜੀ ਆ ਉਹ ਵੀ ਇਹਦੇ ਹੱਥ ਪਈ ਹੋਈ ਆ, ਉਹ ਦਿੰਦੀ ਨਹੀਂ ਹੈਗੀ ਕਿਸੇ ਨੂੰ। ਤਾਂ ਕਰਕੇ ਬਾਕੀ ਜਿਹੜੇ ਹੋਰ ਘਰ ਦੇ ਕੰਮ ਕਾਰ ਹੁੰਦੇ ਨੇ ਚਲੋ ਉਹ ਮੈਨੂੰ ਇਹ ਹੁੰਦਾ ਵੀ ਕਰ ਲੈਂਦੀ ਹੁੰਦੀ ਹਾਂ, ਪਰ ਧਾਰ ਦਾ ਨਹੀਂ ਹੁੰਦਾ ਹੈਗਾ, ਉਹ ਇਹਨੂੰ ਇਹਨੂੰ ਹੀ ਚੋਣੀ ਪੈਂਦੀ ਆ, ਕਿਉਂਕਿ ਉਹ ਦਿੰਦੀਆਂ ਨਹੀਂ ਹੈਗੀ ਕਿਸੇ ਨੂੰ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਨੇ ਫਰੂਟ ਵਗੈਰਾ ਕੱਟਣੇ, ਜਦ ਇਹ ਧਾਰ ਚੋ ਕੇ ਆ ਜਾਂਦਾ ਫਿਰ ਸ਼ੇਕ ਬਣਾਉਂਦੇ ਹੁੰਦੇ ਹਾਂ, ਵੀ ਚੱਲ ਫਿਰ ਇਹ ਆਪਦਾ ਸ਼ੇਕ ਪੀ ਕੇ ਚੱਲ ਬਾਹਰ ਅੰਦਰ ਮਾੜਾ ਮੋਟਾ ਜਿਹੜਾ ਕੋਈ ਕੰਮ ਕਾਰ ਕਰ ਹੁੰਦਾ, ਜਾਂ ਇਕੱਠੇ ਹੋ ਕੇ ਆਪਦੇ ਪਿੰਡ ਦੇ ਮੁੰਡੇ ਹੈ ਨਾ ਵੀ ਇਕੱਠੇ ਹੋ ਕੇ ਬੈਠ ਬੂਠ ਜਾਂਦੇ ਨੇ। ਕੁਛ ਜੀ ਜਿਵੇਂ ਮਤਲਬ ਰੋਟੀ ਖਾਣੀ ਹੁੰਦੀ ਆਪਾਂ ਹੈ ਨਾ, ਉਹਦੇ ਵਿੱਚ ਟਾਈਮ ਹੁੰਦਾ ਹਜੇ, ਜਿਵੇਂ ਦੁਪਹਿਰ ਵਾਲੀ ਚਾਹ ਵੀ ਦੋ ਢਾਈ ਵਜੇ ਪੀ ਲੈਂਦੇ ਹਾਂ ਹੈ ਨਾ, ਉਹ ਥੋੜ੍ਹਾ ਟਾਈਮ ਲੰਘਿਆ ਹੁੰਦਾ ਹੈ ਨਾ। ਇਹ ਜਾਣੀ ਪੰਜ ਸਾਢੇ ਕੁ ਪੰਜ ਵਜੇ ਦਾ ਥੋੜ੍ਹਾ ਸੈਂਟਰ ਜੇ ਦਾ ਟਾਈਮ ਹੋ ਜਾਂਦਾ ਏ, ਵੀ ਆਪਣੇ ਮਤਲਬ ਚਾਹ ਪਾਣੀ ਪੀਤੇ ਨੂੰ ਵੀ ਟਾਈਮ ਲੰਘਿਆ ਹੋਇਆ ਅਤੇ ਜਿਹੜੀ ਖਾਣੀ ਆ ਰੋਟੀ ਉਹਨੂੰ ਵੀ ਟਾਈਮ। ਫਿਰ ਅਸੀਂ ਚਲੇ ਗਏ ਸੀ ਗੁਰਦੁਆਰਾ ਸਾਹਿਬ। ਇਹ ਹੈ ਜੀ ਆਪਣੇ ਪਿੰਡ ਦਾ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਦਾ। ਅਤੇ ਇਹਦੀ ਨਾ ਹੈਗੀ, ਮਤਲਬ ਜਦੋਂ ਅਸੀਂ ਛੋਟੇ ਛੋਟੇ ਸੀ ਉਦੋਂ ਦਾ ਹੀ ਅਸੀਂ ਦੇਖਦੇ ਹਾਂ, ਇਹ ਹਾਲ ਇੱਦਾਂ ਦਾ ਹੀ ਆ। ਜਿਵੇਂ ਤੁਹਾਨੂੰ ਮੈਂ ਪਿਛਲੇ ਬਲੌਗ ਦੇ ਵਿੱਚ ਦਿਖਾਇਆ ਹੈ ਵੀ ਆਪਣੇ ਲੰਗਰ ਹਾਲ ਦੀ ਤਾਂ ਚਲੋ ਪਰਮਾਤਮਾ ਦੀ ਕਿਰਪਾ ਨਾਲ ਹੋ ਗਈ, ਸਾਰੀ ਨਵੀਂ ਹੋ ਗਈ, ਉਹ ਤਾਂ ਇਮਾਰਤ ਬਣ ਚੁੱਕੀ ਹੈ। ਇਹ ਦਰਬਾਰ ਸਾਹਿਬ ਵਾਲੀ ਬਣਨ ਵਾਲੀ ਆ ਜੀ। ਚਲੋ ਜਦੋਂ ਪਰਮਾਤਮਾ ਨੇ ਕਿਰਪਾ ਕੀਤੀ ਹੈ ਨਾ, ਉਹਨਾਂ ਨੇ ਆਪੇ ਜਿਨ੍ਹਾਂ ਤੋਂ ਸੇਵਾ ਲੈਣੀ ਆ ਲੈ ਹੀ ਲੈਣੀ ਆ। ਇਹ ਹੋ ਜਾਂਦਾ ਜੀ ਆਪਣੇ ਮਤਲਬ ਗੁਰਦੁਆਰਾ ਸਾਹਿਬ ਦੀ ਜਗ੍ਹਾ ਬਹੁਤ ਜ਼ਿਆਦਾ ਏ ਵੀ ਜਿੱਡੀ ਮਰਜ਼ੀ ਉਹ ਕਰ ਲੈਣ, ਇਹ ਨਹੀਂ ਹੈਗਾ ਵੀ ਕਿਉਂਕਿ ਜਿਹੜੀ ਆਲੇ ਦੁਆਲੇ ਗੁਰਦੁਆਰਾ ਸਾਹਿਬ ਦੇ ਜ਼ਮੀਨ ਲੱਗਦੀ ਵੀ ਆ ਹੈ ਨਾ, ਉਹ ਗੁਰਦੁਆਰਾ ਸਾਹਿਬ ਦੀ ਹੈਗੀ ਆ ਜ਼ਮੀਨ। ਆਹ ਦੇਖੋ ਜੀ, ਆਪਣੀ ਸਾ ਗੁਰਦੁਆਰਾ ਸਾਹਿਬ ਦੀ ਹੋਈ ਆ ਇਹ, ਜਿਹੜੇ ਮੈਂ ਤੁਹਾਨੂੰ ਬੈਕ ਕੈਮਰਾ ਦਿਖਾਇਆ ਸੀਗਾ। ਫਿਰ ਸਾਨੂੰ ਤਕਰੀਬਨ ਹੋ ਗਏ ਸੀ ਅੱਠ, ਹਾਂਜੀ ਅੱਠ ਸਵਾ ਅੱਠ। ਇਹ ਸਭ ਮਤਲਬ ਜਿਹੜਾ ਆਪਣੇ ਪਿੰਡ ਤੋਂ ਗੁਰਦੁਆਰਾ ਸਾਹਿਬ ਆ, ਚਲੋ ਜਿਵੇਂ ਹੁਣ ਮੇਰੇ ਇੱਥੇ ਦੇ ਪਿੰਡ ਦੇ ਲੋਕ ਬਲੌਗ ਦੇ ਨੇ ਸਾਰੇ, ਉਹਨਾਂ ਨੂੰ ਤਾਂ ਪਤਾ ਹੀ ਆ ਹੈ ਨਾ, ਜਿਹੜੇ ਮਤਲਬ ਹੋਰ ਭੈਣ ਭਰਾ ਦੇਖਦੇ ਨੇ ਹੈ ਨਾ, ਜੋ ਵੀ ਮੇਰਾ ਫਰੈਂਡ ਸਰਕਲ ਦੇਖਦਾ ਹੈ ਨਾ, ਆਪਣੇ ਜਿਹੜੇ ਪਿੰਡ ਤੋਂ ਦਰਬਾਰ ਗੁਰਦੁਆਰਾ ਸਾਹਿਬ ਜੀ ਹੈ ਨਾ, ਉਹ ਕਾਫੀ ਹੈਗੀ ਆ, ਮੈਨੂੰ ਲੱਗਦਾ ਸ਼ਾਇਦ ਕਿਲੋਮੀਟਰ ਹੋਊਗੀ। ਬਸ ਉੱਥੋਂ ਆ ਕੇ ਜੀ ਅੱਜ ਮੇਰੇ ਦੋ ਕੁ ਭਾਂਡੇ ਰਹਿ ਗਏ ਸੀ, ਇੱਕ ਹੈਗੀ ਸੀ ਕੁਛ ਮੈਨੂੰ ਦੁੱਧ ਵਾਲੀ ਜਿਹੜੀ ਬਾਲਟੀ ਸੀ, ਉਹ ਮੈਂ ਜਲਦੀ ਜਲਦੀ 'ਚ ਰਹਿੰਦੀ ਸੀ ਧੋਣ ਤੋਂ ਹਜੇ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਆ ਕੇ ਹੀ ਕਰੂੰਗੀ, ਕਿਉਂਕਿ ਜ਼ਿਆਦਾ ਕੁ ਵੇਲਾ ਕਰੇ ਤਾਂ ਫਿਰ ਇਹ ਹੁੰਦਾ ਵੀ ਉੱਥੇ ਜੇ ਕੋਈ ਸੇਵਾ ਨਹੀਂ ਕਰਨ ਨੂੰ ਹੈ ਨਾ, ਫਿਰ ਗਿਆਂ ਦਾ ਵੀ ਕੀ ਫਾਇਦਾ ਹੋਊਗਾ ਗੁਰਦੁਆਰਾ ਸਾਹਿਬ। ਬਸ ਮੈਂ ਜਿਹੜੇ ਥੋੜ੍ਹੇ ਬਹੁਤੇ ਭਾਂਡੇ ਚੱਕਣ ਵਾਲੇ ਸੀ, ਮੈਂ ਆ ਕੇ ਚੱਕ ਕੇ ਭਾਂਡੇ, ਫਿਰ ਕੁਛ ਥੋੜ੍ਹਾ ਜਿਹਾ ਦੁੱਧ ਗਰਮ ਕਰਨ ਵਾਲਾ ਸੀ। ਬਾਕੀ ਜਿਵੇਂ ਮੈਂ ਜੇ ਤੁਹਾਨੂੰ ਦੱਸਿਆ ਸੀਗਾ ਜਾਗ ਵਗੈਰਾ ਲਾਉਣਾ ਜਾਂ ਹੋਰ ਜਿਹੜਾ ਕੁਛ ਕਰਨਾ ਸੀ ਦੁੱਧ ਦਾ, ਕੁਛ ਮੈਨੂੰ ਇਹ ਸਾਡੇ ਇਹ ਹੋ ਜਾਂਦਾ ਜੀ ਵੀ ਜਿਵੇਂ ਡੈਡੀ ਨੇ, ਗੁਰਪ੍ਰੀਤ, ਇਹ ਦੁੱਧ ਮੋਰਨਿੰਗ ਟਾਈਮ ਹੀ ਪੀਂਦੇ ਨੇ, ਰਾਤ ਨੂੰ ਪੀਂਦੇ ਨਹੀਂ ਹੈਗੇ। ਫਿਰ ਇਹਨਾਂ ਦਾ ਵੀ ਫਰਿੱਜ 'ਚ ਰੱਖਿਆ ਹੁੰਦਾ ਕੱਢ ਕੇ। ਉਹ ਮੇਰੇ ਜਿਹੜੇ ਐਵੇਂ ਦੇ ਕਰਨ ਵਾਲੇ ਹੁੰਦੇ ਨੇ ਕੰਮ, ਉਹ ਮੈਂ ਜਾਣ ਲੱਗੀ ਕਰਕੇ ਗਈ ਸੀ। ਹੁਣ ਨਾਲੇ ਮੈਂ ਜਿਹੜਾ ਜਾਗ ਲਗਾ ਕੇ ਗਈ ਸੀ, ਉਹ ਚੱਕ ਕੇ ਫਰਿੱਜ 'ਚ ਲਾ ਦੂੰਗੀ ਦਹੀਂ ਨਾਲ। ਬਸ ਮੈਨੂੰ ਮੈਂ ਅਤੇ ਫਤਿਹ ਨਹੀਂ ਪੀਣਾ ਹੁੰਦਾ। ਮੈਂ ਲੱਗੀ ਸੀ ਆਪਦੇ ਲਈ ਯਾਰ ਫਤਿਹ ਲਈ ਦੁੱਧ ਗਰਮ ਕਰਨ, ਨਾਲ ਫਿਰ ਜਿਵੇਂ ਦਹੀਂ ਉਹ ਚੱਕ ਕੇ ਰੱਖ ਦੂੰਗੀ ਦਹੀਂ ਵਗੈਰਾ। ਮੰਮੀ, ਡੈਡੀ, ਫਤਿਹ ਸਾਰੇ ਰੂਮ 'ਚ ਬੈਠੇ ਸੀ ਏ ਸੀ ਲਾਈ। ਮੇਰੇ ਜਿਹੜੇ ਗੁਰਪ੍ਰੀਤ ਗਿਆ ਹੋਇਆ ਸੀਗਾ ਫਤਿਹਗੜ੍ਹ ਸਾਹਿਬ ਨੂੰ, ਫਿਰ ਉਹਨੇ ਪਿੰਡ ਦੇ ਗੁਰਦੁਆਰਾ ਸਾਹਿਬ ਜਾਣਾ ਸੀ। ਕਈ ਮੁੰਡੇ ਇਕੱਠੇ ਹੋ ਕੇ ਜਾਂਦੇ ਹੁੰਦੇ ਨੇ। ਬਾਕੀ ਜੀ ਸਾਰਿਆਂ ਅੱਗੇ ਬੇਨਤੀ ਆ ਵੀ ਜਿਵੇਂ ਆਪਣੇ ਹੁਣ ਗੁਰੂ ਸਾਹਿਬ ਦਾ ਸ਼ਹੀਦੀ ਦਿਨ ਚੱਲ ਰਿਹਾ ਨਾ, ਗੁਰੂ ਅਰਜਨ ਦੇਵ ਜੀ ਦਾ, ਬਾਕੀ ਜਿਵੇਂ ਹੋਰ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਹੁੰਦੇ ਨੇ ਜਾਂ ਕੋਈ ਵੀ ਦਿਨ ਆਉਂਦਾ ਹੈ ਨਾ, ਉਹਦੇ 'ਤੇ ਵੱਧ ਤੋਂ ਵੱਧ ਨਾਮ ਜ਼ਰੂਰ ਜਪਿਆ ਕਰੋ। ਇੱਦਾਂ ਨਾਮ ਜਪਦੇ ਜਪਾਉਂਦੇ ਹੈ ਨਾ, ਜ਼ਿੰਦਗੀ ਦੇ ਵਿੱਚ ਬੰਦੇ ਦੀ ਰੋਜ਼ ਦੀ ਇਹ ਆਦਤ ਬਣ ਜਾਂਦੀ ਹੁੰਦੀ ਹੈ, ਜਿਹੜੀ ਇੱਕ ਬਹੁਤ ਚੰਗੀ ਚੀਜ਼ ਆ। ਕਿਉਂਕਿ ਜੀ ਪਰਮਾਤਮਾ ਨੇ ਆਪਾਂ ਤੋਂ ਕੁਛ ਨਹੀਂ ਲੈਣਾ, ਆਪਾਂ ਉਹਨਾਂ ਤੋਂ ਸਭ ਕੁਛ ਲੈਣਾ। ਉਹਨਾਂ ਅੱਗੇ ਇਹੀ ਅਰਦਾਸ ਕਰਿਆ ਕਰੋ ਵੀ ਪਰਮਾਤਮਾ ਸਾਨੂੰ ਨਾਮ ਦੀ ਦਾਤ ਦੇਵੋ। ਓਕੇ ਜੀ, ਬਾਏ, ਟੇਕ।